ਮਾਤਾ ਜੀ, ਇਹ ਤੁਸੀਂ ਛੜੀ ਲੈ ਕੇ, ਖੁੰਡੀ ਲੈ ਕੇ ਕਦੋਂ ਤੋਂ ਚੱਲਦੇ ਹੋ?
2 ਸਾਲ ਹੋ ਗਏ।
2 ਸਾਲ ਹੋ ਗਏ ਨਾ?
ਹਾਂ।
ਕੀ ਹੁੰਦਾ ਜੇ ਇਹ ਤੋਂ ਬਿਨਾਂ ਚੱਲਦੇ ਹੋ ਤਾਂ ਕੀ ਹੋਣ ਲੱਗ ਜਾਂਦਾ?
ਗਿਰ ਜਾਂਗੇ।
ਗਿਰ ਜਾਓਗੇ ਨਾ? ਹਾਂ, ਇਹ ਵੀ ਇੱਕ ਕਾਰਨ ਹੁੰਦਾ ਹੈ, ਜੇ ਗੋਡੇ ਇੰਬੈਲੈਂਸ ਹੋਣ ਲੱਗ ਜਾਂਦੇ ਆ। ਇੰਬੈਲੈਂਸ ਹੋਣ ਦਾ ਮਤਲਬ ਹੈ ਕਿ ਜੇ ਬਿਨਾਂ ਸਪੋਰਟ ਤੋਂ ਜੇ ਜਿਵੇਂ ਹੀ ਮਰੀਜ਼ ਚੱਲਣ ਦੀ ਕੋਸ਼ਿਸ਼ ਕਰਦਾ, ਉਹ ਇਸ ਤਰ੍ਹਾਂ ਲੱਗਦਾ ਕਿ ਗੋਡਾ ਅਟਕ ਜਾਏਗਾ ਜਾਂ ਉਹ ਗਿਰ ਜਾਣਗੇ, ਸੰਭਲਿਆ ਨਹੀਂ ਜਾਏਗਾ। ਉਹਦਾ ਵੀ ਕਾਰਨ ਇਹੀ ਹੁੰਦਾ, ਜਿਹੜਾ ਗੋਡੇ ਦੇ ਅੰਦਰ ਜਿਹੜੇ ਕਾਰਟਲੇਜ ਹੁੰਦਾ ਹੈ, ਜਿਹਦਾ ਕੰਮ ਹੁੰਦਾ ਗੋਡੇ ਨੂੰ ਸੰਭਾਲ ਕੇ ਰੱਖਣਾ, ਉਹ ਖਤਮ ਹੋ ਜਾਂਦਾ।
ਹੁਣ ਇਹਨਾਂ ਦਾ ਕੀ ਇਲਾਜ ਹੋ ਸਕਦਾ, ਡਾਕਟਰ ਸਾਹਿਬ?
ਇਹਨਾਂ ਦਾ ਸਭ ਤੋਂ ਪਹਿਲਾਂ ਤਾਂ, ਤੁਹਾਡੀ ਉਮਰ ਕਿੰਨੀ ਹੈ ਮਾਤਾ ਜੀ?
ਉਮਰ ਤੋਂ ਜੀ 70 ਸਾਲ ਨੂੰ ਜਾ
ਸਾਲ ਹੋਏਗਾ, ਹਾਂ। 70 ਸਾਲ ਦੀ ਉਮਰ 'ਚ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣ ਦੀ ਲੋੜ ਹੁੰਦੀ ਹੈ ਐਕਸ-ਰੇ ਕਰਾ ਕੇ ਕਿ ਅੰਦਰ ਜਿਵੇਂ ਆਪਾਂ ਸਮਝਾ ਰਹੇ ਸੀਗੇ ਵੀ ਅੰਦਰੋਂ ਗੋਡੇ ਖਰਾਬ ਹੈ ਜਾਂ ਹੱਡੀਆਂ ਕਮਜ਼ੋਰ ਹੈ।
ਜੀ ਜੀ ਅੱਛਾ, ਇਹ ਵੀ ਹੈ।
ਇਹ ਵੀ ਜ਼ਰੂਰੀ ਹੁੰਦਾ। ਕਈ ਵਾਰੀ ਹੁੰਦਾ ਹੈ ਵੱਧਦੀ ਉਮਰ ਵਿੱਚ ਗੋਡੇ ਠੀਕ ਹੁੰਦੇ ਲੇਕਿਨ ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਤਾਂ ਹਮੇਸ਼ਾ ਮੈਂ ਵੀ ਇੱਕ ਦੂਜੀ ਗੱਲ ਸਮਝਾਉਣਾ ਵੀ ਹਰ ਇੱਕ ਪ੍ਰੋਬਲਮ ਦਾ ਇਲਾਜ ਆਪਰੇਸ਼ਨ ਨਹੀਂ ਹੁੰਦਾਗਾ। ਵੀ ਇਹ ਨਹੀਂ ਸੋਚਣਾ ਵੀ ਮੇਰੇ ਜੇ ਗੋਡੇ ਜਾਂ ਲੱਤਾਂ ਦੁਖਣ ਲੱਗ ਗਈਆਂ ਤਾਂ ਬਸ ਮੇਰਾ ਆਪਰੇਸ਼ਨ ਹੀ ਹੋ ਗਿਆ। ਇਹ ਵੀ ਕਈ ਵਾਰ ਲੋਕ ਡਰ ਕੇ ਡਾਕਟਰ ਕੋਲੇ ਜਾਂਦੇ ਹੀ ਨਹੀਂ।
ਜਾਂਦੇ ਨੇ।
ਸਾਡੇ ਕੋਲੇ ਕਈ ਇਹੋ ਜਿਹੇ ਉਪਾਅ ਵੀ ਹੁੰਦੇ ਕਿ ਬਿਨਾਂ ਆਪਰੇਸ਼ਨ ਤੋਂ ਵੀ ਆਪਾਂ ਠੀਕ ਕਰ ਸਕਦੇ ਹਾਂ। ਅੱਜ ਕੱਲ ਜਿਹੜੇ ਨਵੇਂ ਇਲਾਜ ਆਏ ਆ, ਜਿਵੇਂ FT3D ਨੀ ਰੀਸਰਫੇਸਿੰਗ ਜਾਂ ਰੋਬੋਲੈਂਸ, ਉਹਦੇ ਵਿੱਚ ਕੀ ਹੁੰਦਾ, ਪੂਰੇ ਗੋਡੇ ਬਦਲਣ ਦੀ ਲੋੜ ਹੀ ਨਹੀਂ ਹੁੰਦੀਗੀ। ਜਿਹੜੇ ਪੁਰਾਣੇ ਆਪਰੇਸ਼ਨ ਹੁੰਦੇ ਆ, ਉਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਹੁੰਦੀ ਹੈ, ਉਹਦੇ ਵਿੱਚ ਤਾਂ ਚੀਰੇ ਬਹੁਤ ਵੱਡੇ ਵੱਡੇ ਲੱਗਦੇ ਆ। ਵੱਡੇ ਚੀਰੇ ਲੱਗਦੇ ਆ, ਲੋਹੇ ਦੇ ਟਾਂਕੇ ਲਾਉਣੇ ਪੈਂਦੇ ਆ ਤੇ ਗੋਡਿਆਂ ਦੇ ਅੰਦਰ ਜਿਹੜੇ ਸਾਰੇ ਗੋਡਿਆਂ ਦੀ ਹੱਡੀਆਂ ਹੁੰਦੀਆਂ, ਚੱਪਣੀ ਹੋਵੇ ਚਾਹੇ ਪੱਟ ਵਾਲੀ ਹੱਡੀ ਚਾਹੇ ਲੱਤ ਵਾਲੀ ਹੱਡੀ, ਸਾਰੀਆਂ ਹੱਡੀਆਂ ਨੂੰ ਕੱਢਣਾ ਪੈਂਦਾ ਹੈ, ਅੰਦਰੋਂ ਲਿਗਾਮੈਂਟ ਕੱਢਣੇ ਪੈਂਦੇ ਹੁੰਦੇ ਆ, ਜਿਹੜੇ ਪੁਰਾਣੇ ਆਪਰੇਸ਼ਨ ਹੁੰਦੇ ਆ।
ਠੀਕ ਹੈ।
ਜਿਹੜੇ ਅੱਜ ਕੱਲ੍ਹ ਅਸੀਂ ਆਪਰੇਸ਼ਨ ਕਰਦੇ ਹਾਂ, ਇੱਕ ਤਾਂ ਉਹਨਾਂ 'ਚ ਚੀਰਾ ਬਹੁਤ ਛੋਟਾ ਲੱਗਦਾ। ਛੋਟਾ ਚੀਰਾ ਲੱਗਦਾ ਹੈ ਤੇ ਚੀਰੇ ਨੂੰ ਬੰਦ ਕਰਨ ਦੇ ਲਈ ਲੋਹੇ ਦੇ ਟਾਂਕੇ ਨਹੀਂ ਲੱਗਦੇਗੇ, ਯਾਨੀ ਕਿ ਜਿਹੜੇ ਟਾਂਕੇ ਹੁੰਦੇ ਉਹ ਆਪਦੇ ਆਪ ਹੀ ਘੁਲਣ ਵਾਲੇ ਹੁੰਦੇ, 15 ਦਿਨ ਬਾਅਦ ਡਿਸੋਲਵ ਹੋ ਜਾਂਦੇ। ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈ, ਜਿਹੜੀ ਅਸੀਂ FT3D ਰੀਸਰਫੇਸਿੰਗ ਤੇ ਰੋਬੋਲੈਂਸ ਦੇ ਜਿਹੜੇ ਅਸੀਂ ਆਪਰੇਸ਼ਨ ਕਰਦੇ ਹਾਂ, ਉਹਦੇ ਵਿੱਚ ਸਾਰੇ ਗੋਡੇ ਦੀਆਂ ਸਾਰੀਆਂ ਹੱਡੀਆਂ ਨੂੰ ਕੱਢਣ ਦੀ ਲੋੜ ਨਹੀਂ ਪੈਂਦੀ। ਸਾਨੂੰ ਚੱਪਣੀ ਨਹੀਂ ਕੱਢਣ ਦੀ ਲੋੜ ਪੈਂਦੀ, ਸਾਨੂੰ ਲਿਗਾਮੈਂਟ ਕੱਟਣ ਦੀ ਲੋੜ ਨਹੀਂ ਪੈਂਦੀ। ਸਭ ਤੋਂ ਜ਼ਰੂਰੀ ਗੱਲ, ਪੱਟ ਵਾਲੀ ਹੱਡੀ ਨੂੰ ਡਰਿਲ ਕਰਕੇ ਅੰਦਰੋਂ ਖੋਖਲਾ ਨਹੀਂ ਕਰਨਾ ਪੈਂਦਾ, ਜਿਵੇਂ ਕਿ ਪੁਰਾਣੇ ਆਪਰੇਸ਼ਨਾਂ 'ਚ ਕੀਤਾ ਜਾਂਦਾ।
ਇਹ ਤੁਹਾਡੇ ਕੋਲ ਹੈ ਇੱਕ ਟੈਕਨੋਲੋਜੀ ਜੋ ਤੁਸੀਂ ਕਰਦੇ?
ਹਾਂ, ਇਹੀ ਟੈਕਨੋਲੋਜੀ ਸਿਰਫ HealingHospital 34 sector Chandigarh ਵਿੱਚ ਹੀ ਉਪਲਬਧ ਹੈ। ਇਹ ਟੈਕਨੋਲੋਜੀ ਦਾ ਫਾਇਦਾ ਹੀ ਇਹੀ ਹੈ, ਹਾਈਐਸਟ ਨੰਬਰ, ਸਭ ਤੋਂ ਜ਼ਿਆਦਾ ਨੰਬਰ ਆਫ FT3D ਨੀ ਰੀਸਰਫੇਸਿੰਗ ਦੇ ਆਪਰੇਸ਼ਨ ਤੇ ਰੋਬੋਲੈਂਸ ਨਾਲ ਆਪਰੇਸ਼ਨ ਅਸੀਂ HealingHospital sector 34 ਵਿੱਚ ਕੀਤੇ ਹੈ ਤੇ ਲਗਭਗ ਸਾਰੇ ਦੇਸ਼ ਤੋਂ ਹੀ, ਮੁੰਬਈ ਤੋਂ ਲੈ ਕੇ ਮਹਾਰਾਸ਼ਟਰ ਤੋਂ ਲੈ ਕੇ।
ਮੈਂ ਕਹਾਂਗੀ ਇੱਧਰ ਤੁਸੀਂ ਡਾਕਟਰ ਸਾਹਿਬ ਇੱਧਰ ਵੀ ਥੋੜਾ ਸਮਝਾਈ ਦਿਓ ਫਿਰ ਇਹ ਨਾ, ਜਦੋਂ ਇਹ ਟੈਕਨੋਲੋਜੀ ਹੈਗੀ, ਇਹ ਚੀਜ਼ ਜਿਹੜੀ ਹੈਗੀ, ਇਹ ਪੂਰੇ ਦੇਸ਼ ਤੁਸੀਂ ਨਕਸ਼ਾ ਦਿਖਾਇਆ ਹੈ, ਇੱਥੋਂ ਲੋਕਾਂ ਨੇ ਪਹੁੰਚ ਤੁਹਾਡੇ ਤੱਕ ਕੀਤੀ ਹੈ ਕਿ ਇੱਥੇ ਤੱਕ ਸਾਨੂੰ ਕਰਾਓ।
ਇਹ ਇੱਕ ਤਰ੍ਹਾਂ ਦਾ ਤਰੀਕਾ ਹੈ ਸਮਝਾਉਣ ਦੇ ਲਈ ਕਿ ਆਪਣੇ ਪੰਜਾਬ ਸੂਬੇ ਦੇ ਵਿੱਚ ਹੀ ਹੁਣ ਇਹੋ ਜਿਹੀ ਟੈਕਨੋਲੋਜੀ ਅਵੇਲੇਬਲ ਹੈ।
ਮੈਂ ਦੇਖ ਰਿਹਾ ਕਿ ਨੋਇਡਾ ਤੋਂ ਵੀ ਲੋਕ ਆ ਰਹੇ ਆ।
ਨੋਇਡਾ ਤੋਂ ਵੀ ਆ ਰਹੇ, ਦਿੱਲੀ ਤੋਂ ਵੀ ਆ ਰਹੇ ਹੈ।
ਲੋਕ ਕਹਿੰਦੇ ਵੱਡਾ ਇਲਾਜ ਕਰਾਉਣਾ ਦਿੱਲੀ ਚੱਲੋ, ਤੁਹਾਡੇ ਕੋਲ ਆ ਰਹੇ ਆ ਦਿੱਲੀੋਂ।
ਬਿਲਕੁਲ, ਦਿੱਲੀ ਤੋਂ ਆ ਰਹੇ ਹੈ, ਮਹਾਰਾਸ਼ਟਰ ਤੋਂ ਆ ਰਹੇ ਹੈ, ਉੜੀਸਾ ਤੋਂ, ਛੱਤੀਸਗੜ੍ਹ, ਮੱਧ ਪ੍ਰਦੇਸ਼, ਈਵਨ ਕਲਕੱਤੇ ਤੋਂ ਪੇਸ਼ੈਂਟ ਚੰਡੀਗੜ੍ਹ ਆ ਕੇ ਆਪਰੇਸ਼ਨ ਕਰਾ ਰਹੇ ਹੈ, ਕਿਉਂਕਿ ਇਹ ਵਾਲੀ ਆਪਰੇਸ਼ਨ ਦੀ ਜਿਹੜੀ ਟੈਕਨੋਲੋਜੀ ਹੈ ਰੋਬੋਲੈਂਸ ਦੀ, FT3D ਦੀ, ਇਹ ਬਾਕੀ ਹਲੇ ਜਗ੍ਹਾ ਤੇ ਅਵੇਲੇਬਲ ਨਹੀਂ ਹੈਗੀ ਜਾਂ ਡਾਕਟਰਾਂ ਦੀ ਟ੍ਰੇਨਿੰਗ ਹਲੇ ਇਹੋ ਜਿਹੀ ਨਹੀਂ ਹੋਈ। ਇੱਥੇ ਆਉਣ ਦਾ ਮਕਸਦ ਹੀ ਇਹ ਜਗ੍ਹਾ, ਜੈਸੇ ਤਰਨਤਾਰਨ ਜਾਂ ਜਲੰਧਰ, ਅੰਮ੍ਰਿਤਸਰ, ਅਸੀਂ ਹਰ ਜਗ੍ਹਾ, ਅਗਲੇ ਮਹੀਨੇ ਅਸੀਂ ਇੱਥੇ ਹੁਸ਼ਿਆਰਪੁਰ ਚੱਲੇ ਹਾਂ। ਇਹੀ ਅਵੇਅਰਨੈਸ ਕਰਨ ਵਾਸਤੇ ਵੀ ਤੁਹਾਨੂੰ ਹੁਣ ਗੁਜਰਾਤ ਜਾਣ ਦੀ ਜਾਂ ਕਲਕੱਤੇ ਜਾਣ ਦੀ ਜਾਂ ਦਿੱਲੀ ਜਾਣ ਦੀ ਲੋੜ ਨਹੀਂ ਹੈਗੀ। ਇੱਥੇ ਚੰਡੀਗੜ੍ਹ ਵਿੱਚ ਹੀ ਸੌਖਾ ਇਲਾਜ ਤੇ ਉਨਾ ਜ਼ਿਆਦਾ ਮਹਿੰਗਾ ਇਲਾਜ ਨਹੀਂ ਕਰਾਉਣ ਦੀ ਲੋੜ ਹੈਗੀ, ਤੁਸੀਂ ਚੰਡੀਗੜ੍ਹ ਹੀ ਆ ਕੇ ਕਰਾ ਸਕਦੇ ਹੋ।